26 ਜਨਵਰੀ ਵਾਲੇ ਦਿਨ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਿਰੰਗਾ ਲਹਿਰਾਇਆ ਸੀ, ਉੱਥੇ ਹੀ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਖੁਸ਼ਖਬਰੀ ਵੀ ਸਾਂਝੀ ਕੀਤੀ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਘਰ ਜਲਦ ਹੀ ਖੁਸ਼ੀਆਂ ਆਉਣ ਵਾਲੀਆਂ ਨੇ ਅਤੇ ਉਹ ਪਿਤਾ ਬਣਨ ਜਾ ਰਹੇ ਨੇ। ਮਾਨ ਦੇ ਵੱਲੋਂ ਇਸ ਅਨਾਉਂਸਮੈਂਟ ਤੋਂ ਬਾਅਦ ਹੀ ਵਿਰੋਧੀ ਪਾਰਟੀਆਂ ਲਗਾਤਾਰ ਭਗਵੰਤ ਮਾਨ ਤੇ ਤੰਜ ਕੱਸਦੀਆਂ ਜਾ ਰਹੀਆਂ ਨੇ, ਜਿੱਥੇ ਹੁਣ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਮੁੱਖ ਮੰਤਰੀ ਦੀ ਅਜਿਹੀ ਅਨਾਉਂਸਮੈਂਟ ਤੋਂ ਬਾਅਦ ਚੁਟਕੀ ਲਈ ਹੈ। ਉਹਨਾਂ ਨੇ ਕਿਹਾ ਕਿ ਜਿੱਥੇ ਮੁੱਖ ਮੰਤਰੀ ਨੂੰ ਸਰਕਾਰ ਦੀਆਂ ਉਪਲਬਧੀਆਂ ਗਿਣਾਉਣੀਆਂ ਚਾਹੀਦੀਆਂ ਨੇ, ਉੱਥੇ ਹੀ ਉਹ ਆਪਣੀਆਂ ਉਪਲਬਧੀਆਂ ਗਿਣਾਉਣ ਦੇ ਵਿੱਚ ਰੁੱਝੇ ਹੋਏ ਨੇ।
ਮੈਂ ਇੱਕ ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ, ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ। ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ। ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ।
ਦੇਖੋ, ਇਹ ਤਾਂ ਚਲੋ ਉਹਨਾਂ ਦੇ ਪਰਿਵਾਰਕ ਗੱਲ ਹੈ ਕਿ ਵਧਾਈ ਹੈ ਮੁੱਖ ਮੰਤਰੀ ਨੂੰ ਕਿ ਉਹਨਾਂ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ। ਲੇਕਿਨ 26 ਜਨਵਰੀ ਜਿਹੜਾ ਦਿਨ ਹੈ, 15 ਅਗਸਤ ਦਾ ਜਿਹੜਾ ਦਿਨ ਹੈ, ਇਹ ਇੱਕ ਐਸੇ ਦਿਨ ਹੈ ਜਿਹੜੇ ਕਿ ਸ਼ਹੀਦੀਆਂ ਪਾ ਕੇ ਬਹੁਤ ਸੰਘਰਸ਼ ਕਰਕੇ ਲਏ ਗਏ ਹੈ। ਇਸ ਦਿਨ ਸਰਕਾਰ ਦੀਆਂ ਉਪਲਬਧੀਆਂ ਦੱਸਣੀਆਂ ਹੁੰਦੀਆਂ, ਆਪਣੀਆਂ ਨਹੀਂ। ਸਰਕਾਰ ਦੇ ਵਿੱਚ ਕਿਆ ਉੱਨਤੀ ਤਰੱਕੀ ਹੋਈ ਹੈ, ਉਹ ਦੱਸਣੀ ਹੁੰਦੀ ਹੈ, ਆਪਣੇ ਪਰਿਵਾਰ ਦੀ ਤਰੱਕੀ ਨਹੀਂ ਦੱਸਣੀ ਹੁੰਦੀ। ਔਰ ਨਾਲੇ ਜਿਹੜਾ ਟੈਸਟ ਹੈ, ਉਹ ਕੋਈ ਅੱਜ ਦਾ ਬੈਨ ਹੈ? ਕਿੰਨੇ ਸਾਲ ਹੋ ਗਏ ਟੈਸਟ ਬੈਨ ਹੈ, ਦੁਨੀਆ ਨੂੰ ਪਤਾ, ਫਿਰ ਮੁੱਖ ਮੰਤਰੀ ਟੈਸਟ ਕਿਸ ਤਰ੍ਹਾਂ ਕਰਾ ਸਕਦਾ? ਐਵੇਂ ਬਿਨਾਂ ਮਤਲਬ ਦੀਆਂ ਇਹ ਗੱਲਾਂ ਹੈ, ਕਿਉਂਕਿ ਇਹਨਾਂ ਪਾਸ ਦੱਸਣ ਨੂੰ ਕੁਝ ਹੈ ਨਹੀਂ। ਇਹਨਾਂ ਨੇ ਸਰਕਾਰ ਵਿੱਚ ਪਿਛਲੇ 2 ਸਾਲਾਂ 'ਚ ਕੁਝ ਕਰਿਆ ਨਹੀਂ, ਕੋਈ ਉਪਲਬਧੀ ਹੈ ਨਹੀਂ। ਆਹੀ ਟੋਟਕੇ ਸਟਾ ਕੇ ਕੰਮ ਸਾਰੇ ਚੱਲਦੇ ਨੇ, ਲੇਕਿਨ ਬਹੁਤ ਦੇਰ ਚੱਲਣਾ ਨਹੀਂ ਹੈ। ਆਉਣ ਵਾਲੀ ਲੋਕ ਸਭਾ ਵਿੱਚ ਲੋਕਾਂ ਨੇ ਇਨਸਾਫ ਕਰ ਦੇਣਾ।
ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ 2 ਸਾਲ ਹੋ ਚੁੱਕੇ ਨੇ ਆਪ ਦੀ ਸਰਕਾਰ ਬਣੇ ਨੂੰ, ਪਰ ਹਾਲੇ ਤੱਕ ਇਹਨਾਂ ਨੇ ਪੰਜਾਬ ਦੇ ਲਈ ਕੋਈ ਅਜਿਹੇ ਕੰਮ ਨਹੀਂ ਕੀਤੇ ਜੋ ਇਹਨਾਂ ਨੂੰ ਗਿਣਾਉਣੇ ਪੈਣ। ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਆਪ ਸਰਕਾਰ ਪੰਜਾਬ ਦੇ ਵਿੱਚ ਬਦਲਾਵ ਦੇ ਨਾਮ ਤੇ ਆਈ ਸੀ, ਪਰ ਇਹ ਬਦਲਾਵ ਦੇ ਨਾਮ ਤੇ ਕੁਝ ਕਰ ਤਾਂ ਨਹੀਂ ਸਕੀ, ਪਰ ਬਦਲਾਖੋਰੀ ਦੀ ਰਾਜਨੀਤੀ ਜ਼ਰੂਰ ਕਰ ਰਹੀ ਹੈ। ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਆਏ ਦਿਨ ਹੀ ਸਾਡੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਫੜ-ਫੜ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ। ਜੋ ਵੀ ਕੋਈ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੈ, ਉਸ ਤੇ ਹੀ ਧੜ ਪਰਚੇ ਕਰ ਦਿੰਦੇ ਨੇ। ਇਸ ਤੇ ਵੀ ਮੁੱਖ ਮੰਤਰੀ ਕੋਈ ਸਪਸ਼ਟੀਕਰਨ ਦੇਣਗੇ ਕਿ ਆਪ ਦੇ ਪਰਿਵਾਰ ਦੀਆਂ ਹੀ ਉਪਲਬਧੀਆਂ ਗਿਣਾਉਣਗੇ? ਉਹਨਾਂ ਨੇ ਕਿਹਾ ਕਿ ਆਪ ਸਰਕਾਰ ਨੇ ਪੰਜਾਬ ਦੇ ਵਿੱਚ ਕੋਈ ਬਦਲਾਵ ਨਹੀਂ ਲਿਆਂਦਾ ਅਤੇ ਹੁਣ ਇਸੇ ਦਾ ਹੀ ਸਿੱਟਾ ਇਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿੱਥੇ ਪੂਰੇ ਪੰਜਾਬ ਦੇ ਲੋਕ ਇਹਨਾਂ ਤੇ ਅੱਕੇ ਪਏ ਨੇ ਕਿ ਪੰਜਾਬ ਦੇ ਵਿੱਚ ਜੋ ਇਹਨਾਂ ਨੇ ਬੁਰਾ ਹਾਲ ਕੀਤਾ, ਉਹ 70-75 ਸਾਲਾਂ ਦੇ ਵਿੱਚ ਵੀ ਨਹੀਂ ਹੋਇਆ ਸੀ।